ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਵੜਿੰਗ ਨੇੜੇ ਦੋਸਤੋ ਬਰੀ ਵਾਲੀ ਮੰਡੀ, ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋਸਤੋ, ਅੱਜ ਦੀ ਵੀਡੀਓ 'ਚ ਐਚ ਐਫ ਵੈੜ ਦਿਖਾਉਣੀ ਹੈ ਪਹਿਲੇ ਸੂਏ, ਤਾਜ਼ੀ ਸੂਈ ਸਵਾਈ, ਚੰਗੇ ਦੁੱਧ ਤੇ ਚੱਲਦੀ ਹੈ ਬਾਈ ਕਹਿੰਦਾ। ਤੇ ਦੋਸਤੋ ਕੱਦ ਕਾਠ ਪੂਰਾ ਵੱਡਾ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੈੜ ਸੂਈ ਆ, ਮੂੰਹ ਤੋਂ ਦੋਸਤੋ ਦੋ ਦੰਦ ਆ। ਸੂਈ ਨੂੰ ਬਾਈ ਕਹਿੰਦਾ ਬਾਰਾਂ ਤੇਰਾਂ ਦਿਨ ਸੂਈ ਨੂੰ ਸਮਾਂ ਹੋ ਗਿਆ ਤੇ ਇਸ ਟਾਈਮ ਬਾਈ ਕਹਿੰਦਾ ਪੰਦਰਾਂ ਕਿਲੋ ਤਿਆਰ ਆ, ਪਰ ਆਪਾਂ ਚੌਦਾਂ ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ। ਬਾਈ ਕਹਿੰਦਾ ਜਿਹੜੇ ਵੀਰ ਨੇ ਲੈਣੀ ਹੈ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਲੀਟਰ ਮਾਰ ਕੇ ਦੁੱਧ ਲਿਜਾ ਸਕਦਾ। ਦੁੱਧ ਚੌਦਾਂ ਕਿਲੋ ਬਾਈ ਕਹਿੰਦਾ ਖੁੱਲ੍ਹਾ ਤਿਆਰ ਆ। ਬੱਚਾ ਦੋਸਤੋ ਵੱਛਾ ਮਗਰ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ, ਫੋਰ ਸ਼ਾਂਗ ਭੋਰਾ ਨਹੀਂ। ਹਵਾਨਾ ਦੋਸਤੋ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ, ਸੋਹਣਾ ਹਵਾਨਾ ਦੋਸਤੋ ਵੈੜ ਦਾ। ਆ ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਸੋਹਣੇ ਨੁੱਕਰਾਂ ਤੇ ਲੱਗੇ ਹੋਏ ਆ, ਫੋਰ ਸ਼ਾਂਗ ਭੋਰਾ ਨਹੀਂ। ਕੱਦ ਕਾਠ ਦੋਸਤੋ ਵੈੜ ਦਾ ਪੂਰਾ ਵੱਡਾ, ਢਾਂਚਾ ਸੋਹਣਾ ਵਾ। ਬੱਚਾ ਦੋਸਤੋ ਵੱਛਾ ਮਗਰ, ਬਾਰਾਂ ਤੇਰਾਂ ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ। ਆ ਵੇਖ ਸਕਦੇ ਆ ਦੋਸਤੋ ਨੇੜ ਤੋਂ ਥਣਾਂ ਸਾਈਜ਼, ਚਾਰੇ ਥਣ ਦੋਸਤੋ ਸੋਹਣੇ ਆ, ਕੱਲੇ ਕੱਲੇ ਨਿਖਰਵੇਂ ਨੁੱਕਰਾਂ ਤੇ ਲੱਗੇ ਹੋਏ ਆ। ਤੇ ਬਾਈ ਨੇ ਵੈੜ ਦਾ ਪ੍ਰਾਈਜ਼ ਰੱਖਿਆ ਹੋਇਆ ਪਚਵੰਜਾ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜਾਊਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।